ਕੀ ਆ ਦੀਦੀ, ਕਿੰਨਾ ਚਿਰ ਹੋ ਗਿਆ ਤੂੰ ਆਈ ਨਹੀਂ। ਮੇਰਾ ਬਹੁਤ ਦਿਲ ਕਰਦਾ ਤੈਨੂੰ ਮਿਲਣ ਨੂੰ। ਮੈਨੂੰ ਨਹੀਂ ਪਤਾ, ਅੱਜ ਹੀ ਆ। ਹੈਂ, ਸੱਚੀ ਆ ਰਹੀ ਆਂ? ਚੱਲ ਆ ਜਾ, ਮੈਂ ਤੇਰੇ ਫੇਵਰੇਟ ਰਾਜਮਾ ਚਾਵਲ ਬਣਾ ਕੇ ਰੱਖੂੰਗੀ ਤੇ ਨਾਲੇ ਖੀਰ ਵੀ। ਮੰਮੀ ਜੀ, ਭੈਣ ਆ ਰਹੀ ਆ, ਮੈਂ ਰੋਟੀ ਤਿਆਰ ਕਰਦੀ ਆ, ਜਦ ਤੱਕ ਤੁਸੀਂ ਉਹ ਸੂਟ ਕੱਢ ਦਿਓ, ਮਾਮੇ ਦੇ ਮੁੰਡੇ ਦੇ ਵਿਆਹ ਤੇ ਮੈਨੂੰ ਮਿਲਿਆ ਸੀ, ਉਹਨੂੰ ਦੇਣਾ।
ਹੋਰ ਵੀ ਤਾਂ ਸੂਟ ਹੈਗਾ ਹੀ ਆ, ਉਹ ਕੱਢ ਦਿੰਨੀ।
ਨਹੀਂ ਮੰਮੀ, ਉਹੀ ਦੇਣਾ, ਉਹਦੇ ਤੇ ਬਹੁਤ ਜਚਣਾ। ਮੈਂ ਇਹਨਾਂ ਨੂੰ ਵੀ ਕਹਿ ਦਿੰਦੀ ਆ ਕਿ ਦੋ ਕਿਲੋ ਦੁੱਧ ਜ਼ਿਆਦਾ ਲੈ ਕੇ ਆਇਓ।
ਆ ਦੇਖ ਲੈ ਬੀਬੀ, ਆਪਣੀ ਨਿਆਣਾ ਨਾ ਤਾਂ ਕਿੱਡਾ ਚਾਅ ਚੜਿਆ ਹੋਇਆ ਹੈ। ਦੇਖੀ ਹੁਣ ਬਣਦੇ ਸ਼ਾਹੀ ਪਕਵਾਨ। ਅੱਖ ਦੇਖਿਆ ਕਿਹੜੇ ਸੂਟ ਤੇ ਰੱਖੀ, ਜਿਹੜਾ ਮੈਂ ਆਪਣੀ ਧੀ ਲਈ ਰੱਖਿਆ ਸੀ। ਕਿੱਡੀ ਉਦਾਸ ਹੋਈ ਫਿਰਦੀ ਆ, ਆਖੇ ਮੇਰਾ ਜੀ ਨਹੀਂ ਲੱਗਦਾ। ਸਾਡੇ ਨਾਲ ਕਾਹਨੂੰ ਜੀ ਲੱਗਣੇ ਇਹਦੇ।
ਸਤਿ ਸ਼੍ਰੀ ਅਕਾਲ ਦਾਦੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਧੀਏ, ਤੂੰ ਦੱਸਿਆ ਹੀ ਨਹੀਂ ਆਉਣ ਬਾਰੇ।
ਲੈ, ਭਾਬੀ ਨੇ ਆਪ ਤਾਂ ਬੁਲਾਇਆ ਮੈਨੂੰ ਫੋਨ ਕਰਕੇ, ਅਖੇ ਮੇਰਾ ਦਿਲ ਨਹੀਂ ਲੱਗਦਾ।
ਅੱਛਾ, ਤੂੰ ਆਣਾ ਸੀ, ਮੈਨੂੰ ਲੱਗਿਆ।
ਕੀ ਲੱਗਿਆ ਤੈਨੂੰ ਕਿ ਨੂੰਹ ਦੀ ਭੈਣ ਆ ਰਹੀ ਆ? ਨੂੰਹਾਂ ਨੂੰ ਤਾਂ ਅਸੀਂ ਬੜੀ ਸਿੱਖਿਆ ਦਿੰਦੇ ਆ ਕਿ ਸੱਸ ਸਹੁਰੇ ਨੂੰ ਮਾਂ ਪਿਓ ਸਮਝੋ, ਨੂੰਹ ਬਣ ਕੇ ਨਹੀਂ, ਧੀ ਬਣ ਕੇ ਆਪਣਾ ਫਰਜ਼ ਨਿਭਾਓ। ਪਰ ਆਪ ਅਸੀਂ ਸੱਸਾਂ ਹੀ ਬਣੀਆਂ ਰਹਿਣਾ ਚਾਹੁੰਦੇ ਹਾਂ। ਇਹ ਦੋਗਲਾ ਚਿਹਰਾ ਤੇ ਫਿਤਰਤ ਛੱਡ ਦੋ। ਜਦੋਂ ਤੱਕ ਦਿਲਾਂ 'ਚ ਤੇਰ ਮੇਰ, ਆਪਣਾ ਪਰਾਇਆ ਤੇ ਨੂੰਹ ਸੱਸ ਦੀ ਚਿਰਾਂ ਤੋਂ ਚੱਲੀ ਆ ਰਹੀ ਖੁਨਸ ਦੀ ਮੈਲ ਰਹੂਗੀ ਨਾ, ਉਦੋਂ ਤੱਕ ਨੂੰਹ ਧੀ ਨਹੀਂ ਲੱਗਣੀ ਤੇ ਸੱਸ ਮਾਂ। ਤੇ ਨਾਲੇ ਇੱਕ ਗੱਲ ਹੋਰ, ਇਹ ਫਰਕ ਦੀ ਕੰਧ ਇੱਕ ਦੇ ਢਾਲ ਨਾਲ ਕੁਛ ਨਹੀਂ ਹੋਣਾ, ਦੂਜੇ ਨੂੰ ਵੀ ਧੱਕਾ ਮਾਰਨਾ ਪਊ।